ਇੱਕ ਐਸੀ ਚੀਜ਼ ਆ, ਪ੍ਰਮਾਤਮਾ ਦੀ ਦਿੱਤੀ ਹੋਈ ਦੇਣ ਹੁੰਦੀ ਆ, ਸਿੱਖ ਜੇ ਬੰਦਾ ਅੱਜ ਸਿੱਖ ਜੇ, ਸਿੱਖੇ ਨਾ ਬੰਦਾ 22 ਸਾਲ ਜਾਂ 50 ਸਾਲ ਨਾ ਸਿੱਖੇ।
ਬਸ ਛੋਟਾ ਜਿਹਾ ਕਿਰਦਾਰ ਹੈ, 1 ਮਿੰਟ ਦਾ ਹੈ, ਲੇਕਿਨ ਨਿਭਾਇਆ ਮੈਂ ਆਪਣੇ ਪੂਰੀ ਸ਼ਿੱਦਤ ਨਾਲ।
ਕਹਾਣੀ ਫਿਲਮ ਦੀ ਨਾ ਐਕਚੁਅਲੀ ਇਹ concept ਬੜਾ ਡਿਫਰੈਂਟ ਹੈਗਾ। ਵੈਸੇ ਤਾਂ ਸਾਰੇ ਹੀ ਤਕਰੀਬਨ ਕਹਿੰਦੇ ਨੇ ਕਿ concept ਡਿਫਰੈਂਟ ਹੈਗਾ, ਪਰ ਇਹ ਜਿਹੜੀ ਕਹਾਣੀ ਹੈ ਨਾ, ਬਿਲਕੁਲ ਅਲੱਗ ਰਸਤੇ ਬਣੀ ਹੋਈ ਹੈ।
ਜਿਹੜੀ ਫਿਲਮ ਹੈ, ਸਿਨੇਮਾ ਵਿੱਚ ਕਿਉਂ ਰਿਲੀਜ਼ ਨਹੀਂ ਕੀਤੀ, ਇਹ ਚੌਪਾਲ ਤੇ ਹੀ ਕਿਉਂ ਕੀਤੀ, OTT platform ਤੇ?
ਭਾਜੀ, ਤੁਸੀਂ ਜਿਹੜਾ ਕੁਐਸਚਨ ਕੀਤਾ ਹੈ ਬੜਾ ਡਿਫਿਕਲਟ।
ਹੂੰ।
ਅਸੀਂ ਕਬੂਲ ਕਰਦੇ ਹਾਂ, ਤੁਸੀਂ ਮਾੜਾ ਬੋਲੋਗੇ ਤਾਂ ਵੀ ਕਬੂਲ ਕਰਦੇ ਹਾਂ, ਚੰਗਾ ਬੋਲੋਗੇ ਤਾਂ ਵੀ ਕਬੂਲ ਕਰਦੇ ਹਾਂ।
ਸ਼ਹੀਦੀ ਦਿਹਾੜੇ ਦਿਨ ਚੱਲ ਰਹੇ ਨੇ, ਸ਼ਹੀਦੀ ਸਭਾ ਚੱਲ ਰਹੀ ਹੈ, ਇਹਦੇ ਵਿੱਚ ਹੀ ਕਿਉਂ ਰਿਲੀਜ਼ ਕੀਤੀ ਜਦੋਂ ਸਾਰੀ ਸੰਗਤ ਫਤਿਹ ਆਪਣਾ ਨਤਮਸਤਕ ਹੋਣ ਲਈ ਪਹੁੰਚ ਰਹੀ ਫਤਿਹਗੜ੍ਹ ਸਾਹਿਬ ਨਾ, ਵੀ ਉੱਥੇ ਸਾਰਾ ਇਕੱਠ ਹੁੰਦਾ ਇੱਕ ਤਰ੍ਹਾਂ ਦਾ, ਪੂਰਾ punjab ਚੋਂ ਇਕੱਠ ਹੁੰਦਾ, ਪੂਰਾ ਇੰਡੀਆ ਚੋਂ ਲੋਕ ਆਉਂਦੇ ਨੇ।
ਜੀ। ਜੀ।
ਤੇ ਤੁਹਾਨੂੰ ਇਹ ਗੱਲ ਦਾ ਘਾਟਾ ਨਹੀਂ ਪਿਆ ਵੀ ਇਸ ਦਿਨ ਇਹ ਦਿਨਾਂ ਦੇ ਵਿੱਚ ਫਿਲਮ ਰਿਲੀਜ਼ ਕੀਤੀ ਆ?
ਨਹੀਂ ਜੀ, ਘਾਟਾ ਤਾਂ ਨਹੀਂ ਕਿਹਾ ਜਾ ਸਕਦਾ। ਉਹ ਇਸ ਕਰਕੇ ਦੇਖੋ, ਜੇ ਤਾਂ ਅਸੀਂ ਸਿਨੇਮੇ 'ਚ ਕਰਦੇ ਫਿਰ ਘਾਟਾ ਸੀ। ਅਸੀਂ ਕਰ ਰਹੇ ਹਾਂ OTT platform ਤੇ। ਸ਼ਹੀਦੀ ਦਿਹਾੜੇ ਚੱਲਦੇ ਨੇ, ਚਾਹੇ ਉਹ ਸ਼ਹੀਦੀ ਦਿਹਾੜੇ ਹੋਣ, ਚਾਹੇ ਇਹ ਤਿਉਹਾਰ ਹੋਣ, ਦੀਵਾਲੀ ਹੋ ਗਿਆ, ਨਵਾਂ ਸਾਲ, ਫਰਕ ਪੈ ਜਾਂਦਾ ਜੀ ਤਿਉਹਾਰਾਂ ਦਾ ਵੀ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। 25 ਦਸੰਬਰ ਨੂੰ ਫਿਲਮ ਆ ਚੁੱਕੀ ਹੈ ਚੌਪਾਲ ਤੇ, Chida Vichara Ki Kare, ਤੇ ਸਾਡੇ ਨਾਲ ਕਾਸਟ ਮੌਜੂਦ ਹੈ ਫਿਲਮ ਦੀ, ਤੇ ਰਣਦੀਪ ਭੰਗੂ ਤੇ ਤੁਹਾਡਾ ਨਾਮ Parminder Singh ਤੇ ਵਿਸ਼ੀ।
Parminder Singh.
ਇਹਨਾਂ ਨੇ ਫਿਲਮ ਦੇ ਵਿੱਚ ਇਹਨਾਂ ਦਾ ਕਿਰਦਾਰ ਹੈ, ਆਪਾਂ ਗੱਲਬਾਤ ਕਰਾਂਗੇ ਵੀ ਕਿੱਦਾਂ ਦਾ ਕਿਰਦਾਰ ਹੈ, ਕਿੱਦਾਂ ਦੀ ਫਿਲਮ ਹੈ ਇਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਮੈਂ ਤੁਹਾਡੇ ਕੋਲ ਮਾਈਕ ਨਹੀਂ ਹੈਗਾ, ਇਸ ਕਰਕੇ ਤੁਹਾਡਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ ਜੀ?
ਮੇਰਾ ਜੀ ਇੱਕ ਭਾਜੀ ਉਹਨਾਂ ਦੇ ਨਾਲ ਹੀ ਆ, ਇਹਨਾਂ ਦੀ ਫੈਕਟਰੀ
ਹੂੰ
ਬੜਾ ਛੋਟਾ ਜਿਹਾ ਕਿਰਦਾਰ ਹੈ ਤੇ ਮੈਂ ਫੈਕਟਰੀ ਓਨਰ ਹੈਗਾ ਐਸਿਡ ਫੈਕਟਰੀ ਦਾ,
ਹੁੰਦੀ ਹੈ।
ਹੂੰ
ਤੇ ਭਾਜੀ ਮੇਰੇ ਕੋਲ ਕੰਮ ਕਰਦੇ ਨੇ।
ਹੂੰ
ਤੇ ਮੇਰੇ ਕੋਲ ਜਿਹੜਾ ਐਕਟਰ ਹੈਗਾ ਉਹ ਲੈਣ ਆਇਆ ਤੇਜ਼ਾਬ, ਤੇ ਭਾਜੀ ਨੇ ਫਿਰ ਮੇਰਾ ਤੇਜ਼ਾਬ ਚੁਰਾ ਕੇ ਉਹਨਾਂ ਨੂੰ ਦਿੱਤਾ ਹੈ, ਬਲੈਕ ਕੀਤੀ ਉਹਨਾਂ ਨੇ ਤੇਜ਼ਾਬ ਦੀ।
ਹੂੰ। ਅੱਛਾ, ਤੁਹਾਡਾ ਡੈਬਿਊ ਫਿਲਮ ਦੇ ਵਿੱਚ?
ਫਰਸਟ ਫਿਲਮ ਹੈ ਮੇਰੀ, ਡੈਬਿਊ ਹੈਗੀ ਹੈ।
ਪਰ ਤੁਸੀਂ ਦੇਖ ਕੇ ਕਹਿ ਨਹੀਂ ਸਕਦੇ ਵੀ ਡੈਬਿਊ ਆ। ਬਹੁਤ ਅੱਛੀ ਡਾਇਲੌਗ ਡਿਲੀਵਰੀ, ਬਹੁਤ ਅੱਛੀ ਐਕਸਪ੍ਰੈਸ਼ਨ, ਮਤਲਬ।
ਤੁਹਾਡੇ ਕਿ ਇਹਨਾਂ ਦੇ?
ਹਾਂ, ਦੋਨਾਂ ਦੇ ਹੀ।
ਅੱਛਾ, ਤੁਸੀਂ ਤਾਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਕਾਫੀ ਫਿਲਮਾਂ ਕਰ ਚੁੱਕੇ।
ਦੋ ਨਹੀਂ, ਲੰਮੇ ਸਮੇਂ ਤੋਂ ਨਹੀਂ ਕਹਿ ਸਕਦੇ। ਦੇਖੋ ਜੀ, ਐਕਟਿੰਗ ਜਿਹੜੀ ਹੈਗੀ ਆ ਨਾ, ਇਹ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਲੰਮੇ ਸਮੇਂ ਤੋਂ ਕੰਮ ਕਰਦਾ ਜਾਂ ਘੱਟ ਟਾਈਮ ਤੋਂ ਕੰਮ ਕਰਦਾ।
ਹੂੰ
ਇੱਕ ਐਸੀ ਚੀਜ਼ ਆ, ਪ੍ਰਮਾਤਮਾ ਦੀ ਦਿੱਤੀ ਹੋਈ ਦੇਣ ਹੁੰਦੀ ਆ, ਸਿੱਖ ਜੇ ਬੰਦਾ ਅੱਜ ਸਿੱਖ ਜੇ, ਸਿੱਖੇ ਨਾ ਬੰਦਾ 22 ਸਾਲ ਜਾਂ 50 ਸਾਲ ਨਾ ਸਿੱਖੇ, ਹਨਾ?
ਹੂੰ। ਹਾਂ, ਕਈ ਕਈ ਆਂਦਾ ਟਾਈਮ।
ਤੁਸੀਂ ਬਹੁਤ ਸਾਰੇ ਸਟਾਰਾਂ ਨੂੰ ਜਾਣਦੇ ਹੋਵੋਗੇ ਜਿਹੜੇ ਥੀਏਟਰ ਤੋਂ ਬਿਲੋਂਗ ਵੀ ਨਹੀਂ ਕਰਦੇ, ਔਰ ਅੱਜ ਉਹ ਬੰਦਿਆਂ ਦਾ
ਹੂੰ
ਦੁਨੀਆ ਨਾਮ ਜਪਦੀ ਆ, ਲੋਹਾ ਮੰਨਦੀ ਆ ਉਹਨਾਂ ਦੀ ਐਕਟਿੰਗ। ਸੋ ਇਹਦੇ 'ਚ ਕਿਹਾ ਨਹੀਂ ਜਾ ਸਕਦਾ, ਕੋਈ ਚੀਜ਼ਾਂ ਖੂਨ 'ਚ ਹੁੰਦੀਆਂ ਨੇ। ਪਰ ਭਾਈ ਦੀ ਜਿਵੇਂ ਮੈਂ ਟ੍ਰੇਲਰ ਵੀ ਦੇਖਿਆ ਜਾਂ ਫਿਲਮ ਵੀ ਦੇਖੀ, ਤੁਸੀਂ ਕਹਿ ਨਹੀਂ ਸਕਦੇ ਵੀ ਕੋਈ ਅਣਜਾਣ ਬੰਦਾ ਜਾਂ ਡੈਬਿਊ ਕੀਤੀ ਹੈ ਜਾਂ ਕੁਛ ਵੀ ਆ। ਮੈਨੂੰ ਨਹੀਂ ਪਤਾ ਭਾਈ ਨੇ ਥੀਏਟਰ ਕੀਤਾ ਨਹੀਂ ਕੀਤਾ, ਪਰ ਮੈਨੂੰ ਨਹੀਂ ਪਤਾ, ਪਰ ਤੁਸੀਂ ਡਾਇਲੋਗ ਡਿਲੀਵਰੀ ਦੇਖ ਕੇ ਕਹਿ ਨਹੀਂ ਸਕਦੇ ਵੀ ਭਾਜੀ ਨਵੇਂ ਹੋਣਗੇ।
ਅੱਛਾ, ਇੰਨਾ ਸੋਹਣਾ ਕੀਤਾ, ਇੰਨਾ ਸੋਹਣਾ ਕਿਰਦਾਰ ਤੁਹਾਡਾ ਹੈ।
ਨੈਚੁਰਲ।
ਬਸ ਛੋਟਾ ਜਿਹਾ ਕਿਰਦਾਰ ਹੈ, 1 ਮਿੰਟ ਦਾ ਹੈ, ਲੇਕਿਨ ਨਿਭਾਇਆ ਮੈਂ ਬੜੇ ਸ਼ਿੱਦਤ ਨਾਲ ਹੈ।
ਸ਼ੌਂਕ ਆ ਤੁਹਾਨੂੰ ਐਕਟਿੰਗ ਦਾ ਜਾਂ ਫਿਰ ਵੈਸੇ ਸ਼ੌਂਕ ਹੀ ਕਰਦੇ ਹੋ?
ਸ਼ੌਂਕ ਸੀਗਾ, ਪ੍ਰੋਡਿਊਸਰ ਭਾਜੀ ਮੇਰੇ ਵੱਡੇ ਭਾਜੀ ਸੀਗੇ, ਉਹਨਾਂ ਨੇ ਚਾਂਸ ਦਿੱਤਾ ਤੇ ਅਸੀਂ ਐਕਟਿੰਗ ਥੋੜ੍ਹੀ ਜਿਹੀ ਕਰ ਲਈ।
ਵੈਸੇ ਇਸ ਤੋਂ ਇਲਾਵਾ ਤੁਸੀਂ ਕੀ ਕਰਦੇ ਹੋ?
ਉਂਝ ਮੇਰਾ ਆਪਣਾ ਕੰਮ ਹੈ, ਸ਼ੂਜ਼ ਦਾ ਬਿਜ਼ਨਸ ਹੈ।
ਜੀ ਭਾਈ, ਤੁਹਾਡਾ ਮੈਂ ਵਿਲਨ ਦਾ ਕਿਰਦਾਰ ਆ ਫਿਲਮ ਦੇ ਵਿੱਚ, ਖਤਰਨਾਕ ਰੋਲ ਆ ਪੂਰਾ, ਮਤਲਬ ਜਿਹੜਾ ਇੱਕ ਵਿਲਨ ਹੁੰਦਾ।
ਜੀ। ਜੀ, ਐਕਚੁਅਲੀ ਜਿਹੜਾ ਕਿਰਦਾਰ ਮੇਰਾ ਹੈਗਾ ਇਹਦੇ ਵਿੱਚ ਜੋ ਪਸੜ ਪੈਂਦੀ ਹੈਗੀ ਇਹਨੂੰ ਸਾਰਿਆਂ ਨੂੰ, ਉਹ ਮੇਰੇ ਕਰਕੇ ਪੈਂਦੀ ਹੈ। ਇਹ ਜਿਸ ਮਾਹੌਲ ਦੇ ਵਿੱਚੋਂ ਗੁਜ਼ਰਦੇ ਨੇ ਉਹਦਾ ਜ਼ਿੰਮੇਵਾਰ ਮੈਂ ਹੀ ਹਾਂ।
ਮਤਲਬ ਲੜਾਈ ਦੀ ਅਸਲੀ ਜੜ ਇਹੀ ਨੇ।
ਹਾਂਜੀ।
ਮਤਲਬ Chida Vichara Ki Kare ਇਹ ਨਾਂ ਰੱਖਿਆ ਫਿਲਮ ਦਾ, ਕਿੱਦਾਂ ਦੀ ਫਿਲਮ ਹੈ, ਕੀ ਕਹਾਣੀ ਹੈ ਫਿਲਮ ਦੀ?
ਕਹਾਣੀ ਫਿਲਮ ਦੀ ਨਾ ਐਕਚੁਅਲੀ ਇਹ concept ਬੜਾ ਡਿਫਰੈਂਟ ਹੈਗਾ। ਵੈਸੇ ਤਾਂ ਸਾਰੇ ਤਕਰੀਬਨ ਕਹਿੰਦੇ ਨੇ ਕਿ concept ਡਿਫਰੈਂਟ ਹੈਗਾ, ਪਰ ਇਹ ਜਿਹੜੀ ਕਹਾਣੀ ਹੈ ਨਾ ਬਿਲਕੁਲ ਅਲੱਗ ਰਸਤੇ ਬਣੀ ਹੋਈ ਹੈ। ਇਹਦੇ ਵਿੱਚ ਚਿੜਾ, ਜਿੱਦਾਂ ਚਿੜਾ ਹੀਰੋ ਹੈ ਜਿਹੜਾ ਚਿੜਾ, ਜਿਹਨੂੰ ਆਪਾਂ ਨਾਮ ਦਿੱਤਾ ਹੋਇਆ, ਉਹਨੂੰ ਪਤਾ ਹੀ ਨਹੀਂ ਲੱਗਦਾ ਮੇਰੇ ਨਾਲ ਕੀ ਵਾਪਰ ਗਿਆ। ਐਂਡ ਉਹ ਸਮਝਦਾ ਕਿ ਹਾਂ ਵੀ ਯਾਰ ਹੁਣ ਮੇਰੇ ਨਾਲ ਹੁਣ ਇਨਸੀਡੈਂਟ ਹੋ ਗਿਆ, ਹੁਣ ਇਸ ਤੋਂ ਮੈਂ ਬਾਹਰ ਕਿੱਦਾਂ ਨਿਕਲਾਂ। ਕੋਈ ਹੁੰਦਾ ਨਾ ਤੁਸੀਂ ਘਰ ਬੈਠੇ ਹੋਗੇ, ਤੁਹਾਡੇ ਘਰ ਬੈਠੇ ਬੈਠੇ ਮੁਸੀਬਤ ਪੈ ਜਾਂਦੀ ਹੈ, ਤੇ ਉਹਨੂੰ ਵਿੱਚ ਕਿੱਦਾਂ ਬਾਹਰ ਨਿਕਲਣਾ ਹੈਗਾ, ਉਹ ਮੁਸੀਬਤ ਵੀ ਐਡੀ ਵੱਡੀ ਜਿਹੜੀ ਕਿ ਕ੍ਰਿਮੀਨਲ ਲੈਵਲ ਤੇ ਹੋਵੇ, ਉਹਦੇ ਵਿੱਚੋਂ ਬਾਹਰ ਨਿਕਲਣ ਦੇ ਤਜਰਬੇ ਕਰਨੇ, ਆਪਣੇ ਆਪ ਨਾਲ ਆਪਣੇ ਆਪ ਨੂੰ ਕੋਸਣਾ ਕਿ ਮੈਂ ਯਾਰ ਕਿਉਂ ਇਸ ਵਿੱਚ ਪੈ ਗਿਆ, ਨਿਕਲਣ ਦੇ ਤਜਰਬੇ, ਠੀਕ ਹੈ ਨਾ, ਉਹ ਇਸ ਕਰਕੇ ਹੈਗੇ ਨੇ। ਤੇ ਬਾਕੀ ਜਿਹੜੇ ਤਜਰਬੇ ਵਿਚਾਰਾ ਝੇਲਦਾ ਹੈ ਉਹ ਮੇਰੇ ਕਰਕੇ ਝੇਲਦਾ ਹੈਗਾ, ਕਿਉਂਕਿ ਸਾਰਾ ਕਿੱਤਾ ਕਰਾਇਆ ਮੈਂ ਹੀ ਹੁੰਦਾ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਨਵਦੀਪ ਬਾਈ, ਜਿਹੜੀ ਫਿਲਮ ਹੈ ਇਹ ਸਿਨੇਮਾ ਵਿੱਚ ਕਿਉਂ ਰਿਲੀਜ਼ ਨਹੀਂ ਕੀਤੀ, ਇਹ ਚੌਪਾਲ ਤੇ ਹੀ ਕਿਉਂ ਕੀਤੀ, OTT platform ਤੇ?
ਭਾਜੀ ਤੁਸੀਂ ਜਿਹੜਾ ਕੁਐਸਚਨ ਕੀਤਾ ਹੈ ਬੜਾ ਡਿਫਿਕਲਟ ਆ। ਉਹ ਇਸ ਕਰਕੇ ਡਿਫਿਕਲਟ ਆ ਕਿਉਂਕਿ ਜਿਹੜੇ ਸਾਡਾ punjab ਦੀ ਆਡੀਅੰਸ ਆ ਬੜੀ ਸੀਮਤ ਆ।
ਅੱਛਾ।
ਹੁਣ ਪਿੱਛੇ ਜੇ ਜਾਂ ਅਪਕਮਿੰਗ ਦਿੱਕਤਾਂ ਆਈਆਂ ਵੀ ਦੋ ਦੋ ਫਿਲਮਾਂ ਰਿਲੀਜ਼ ਹੋਈਆਂ, ਆਡੀਅੰਸ ਸੀਮਤ ਆ, ਠੀਕ ਹੈ ਜੀ। ਸਰਦੀਆਂ ਟਾਈਮ ਫਿਲਮਾਂ ਬਹੁਤ ਘੱਟ ਰਿਲੀਜ਼ ਹੁੰਦੀਆਂ ਨੇ ਪੰਜਾਬੀ ਖਾਸ ਕਰਕੇ, ਕਿਉਂਕਿ ਜਿਹੜੀ ਸਾਡੀ ਆਡੀਅੰਸ ਬਾਹਰ ਬੈਠੀ ਆ, ਬਾਹਰ ਬਰਫ਼ ਪੈ ਜਾਂਦੀ ਆ, ਜਿਸ ਕਰਕੇ ਜਿਹੜੇ ਸਿਨੇਮੇ ਨੇ ਉੱਥੇ ਆਡੀਅੰਸ ਪ੍ਰੋਪਰ ਨਹੀਂ ਜਾ ਪਾਉਂਦੀ।
ਅੱਛਾ।
ਦੂਜੀ ਜਿਹੜੀ ਮਾਰ ਪੈਂਦੀ ਆ ਸਾਨੂੰ ਵੱਡੀਆਂ ਫਿਲਮਾਂ ਜਿਵੇਂ ਬਾਲੀਵੁੱਡ ਦੀਆਂ, ਜਦੋਂ ਵੱਡੀ ਫਿਲਮ ਆਉਂਦੀ ਆ ਸਾਨੂੰ ਪਤਾ ਵੀ ਬਾਲੀਵੁੱਡ ਦਾ ਜਾਂ ਸਾਊਥ ਦਾ ਅਸੀਂ ਮੁਕਾਬਲਾ ਹਾਲੇ ਨਹੀਂ ਕਰ ਸਕਦੇ। ਸਾਡੀ ਜਿਹੜੀ ਆਡੀਅੰਸ ਆ ਉਹ ਹੌਲੀ ਹੌਲੀ ਜਵਾਨ ਹੋ ਰਹੀ ਆ, ਸਿਨੇਮਾ ਜਵਾਨ ਹੋ ਰਿਹਾ।
ਸਾਡੀ ਆਡੀਅੰਸ ਘੱਟ ਹੈਗੀ ਆ ਜ਼ਰੂਰ, ਪਰ ਇੰਨਾ ਕਹਿ ਸਕਦੇ ਆ ਵੀ ਜਿਵੇਂ 10-15 ਸਾਲ ਪਹਿਲਾਂ ਪਿੱਛੇ ਚੱਲ ਜਾਈਏ, ਉਸ ਨਾਲੋਂ ਕਾਫੀ ਫਰਕ ਪਿਆ। ਤੇ ਸਾਡੇ ਜਿਹੜੇ ਫਿਲਮਾਂ ਰਿਲੀਜ਼ ਹੋਣ ਦਾ ਕਾਰਨ ਇਹੀ ਆ ਵੀ OTT platform ਆਏ, ਜਿਵੇਂ Netflix ਸੀ, ਸਾਡੇ ਇੱਥੇ ਪਟਾਰਾ ਆਇਆ ਜਾਂ ਹੋਰ ਆਉਣਗੇ ਜਾਂ ਆ ਗਏ। ਉਹਦਾ ਇਹ ਹੈ ਜੀ ਵੀ ਜੇ ਸਾਨੂੰ ਸਿਨੇਮੇ ਦੇ ਵਿੱਚ ਸਹੀ ਟਾਈਮ ਨਹੀਂ ਮਿਲਦਾ ਰਿਲੀਜ਼ ਕਰਨ ਦਾ, ਤੁਹਾਡੇ ਕੋਲ concept ਅੱਛਾ ਹੈ ਪਰ ਤੁਸੀਂ ਸਿਨੇਮੇ ਤੱਕ ਨਹੀਂ ਪਹੁੰਚ ਕਰ ਸਕਦੇ ਕਿਉਂਕਿ ਆਲਰੇਡੀ ਲਾਈਨ ਦੇ ਵਿੱਚ ਫਿਲਮਾਂ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਹੁੰਦੀਆਂ ਨੇ।
ਹੂੰ ਹੂੰ
ਤੇ ਨਵੇਂ ਹੀਰੋ ਵਾਸਤੇ ਜਿਹੜਾ OTT platform ਆ ਬਹੁਤ ਬੈਸਟ ਆ,
ਬਹੁਤ ਬੈਸਟ
ਬਹੁਤ ਬੈਸਟ ਆ। ਨਵੇਂ ਰਾਈਟਰ ਹੋਵੇ, ਨਵਾਂ ਡਾਇਰੈਕਟਰ ਹੋਵੇ, ਜੇ ਤੁਹਾਡੇ ਕੰਟੈਂਟ ਜਾਨ ਆ, ਹੀਰੋ ਦੀ ਐਕਟਿੰਗ ਜਾਨ ਆ, ਸਪੋਰਟਿੰਗ ਕਰੈਕਟਰ ਜਾਨ ਆ, ਤਾਂ ਤੁਸੀਂ OTT ਦੇ ਉੱਤੇ ਵੀ ਪਛਾਣ ਬਣਾ ਸਕਦੇ
ਹੂੰ ਬਣਾ ਸਕਦੇ ਹੋ।
ਬਣ ਜਾਂਦਾ।
ਇੱਕ ਬਹੁਤ ਵੱਡਾ ਜ਼ਰੀਆ ਬਣ ਗਿਆ, ਪਲੇਟਫਾਰਮ ਬਣ ਗਿਆ ਹੈ ਨਾ ਹਰੇਕ ਆਰਟਿਸਟ ਵਾਸਤੇ ਜਿਹੜਾ ਅੱਗੇ ਆਉਣਾ ਚਾਹੁੰਦਾ।
ਜੀ। ਜੀ ਜੀ ਜੀ।
ਤੇ ਤੁਸੀਂ ਇਹ ਜਿਹੜੀ ਫਿਲਮ ਹੈ ਹੁਣ ਤੁਹਾਨੂੰ ਦਿਨ ਸ਼ਹੀਦੀ ਦਿਹਾੜੇ ਦਿਨ ਚੱਲ ਰਹੇ ਨੇ, ਸ਼ਹੀਦੀ ਸਭਾ ਚੱਲ ਰਹੀ ਹੈ, ਇਹਦੇ ਵਿੱਚ ਹੀ ਕਿਉਂ ਰਿਲੀਜ਼ ਕੀਤੀ ਜਦੋਂ ਸਾਰੀ ਸੰਗਤ ਫਤਿਹ ਆਪਣਾ ਨਤਮਸਤਕ ਹੋਣ ਲਈ ਪਹੁੰਚ ਰਹੀ ਫਤਿਹਗੜ੍ਹ ਸਾਹਿਬ ਹੈ ਨਾ, ਵੀ ਉੱਥੇ ਸਾਰਾ ਇਕੱਠ ਹੁੰਦਾ ਇੱਕ ਤਰ੍ਹਾਂ ਦਾ, ਪੂਰਾ punjab ਚੋਂ ਇਕੱਠ ਹੁੰਦਾ, ਪੂਰਾ ਇੰਡੀਆ ਚੋਂ ਲੋਕ ਆਉਂਦੇ ਨੇ।
ਜੀ, ਜੀ।
ਤੁਹਾਨੂੰ ਇਹ ਗੱਲ ਦਾ ਘਾਟਾ ਨਹੀਂ ਪਿਆ ਵੀ ਇਸ ਦਿਨ ਇਹ ਦਿਨਾਂ ਦੇ ਵਿੱਚ ਫਿਲਮ ਰਿਲੀਜ਼ ਕੀਤੀ ਆ?
ਨਹੀਂ ਜੀ, ਘਾਟਾ ਤਾਂ ਨਹੀਂ ਕਿਹਾ ਜਾ ਸਕਦਾ। ਉਹ ਇਸ ਕਰਕੇ ਦੇਖੋ, ਜੇ ਤਾਂ ਅਸੀਂ ਸਿਨੇਮੇ 'ਚ ਕਰਦੇ ਫੇਰ ਘਾਟਾ ਸੀ, ਅਸੀਂ ਕਰ ਰਹੇ ਹਾਂ OTT platform ਤੇ ਜਿਹੜਾ ਆਲਰੇਡੀ ਘਰ ਦੇ ਵਿੱਚ ਹੀ ਆ, ਹਨਾ।
ਹੂੰ ਹੂੰ
ਹੁਣ ਕੋਈ ਵੀ ਪਰਸਨ ਆ, ਚਾਹੇ ਉਹ ਆਪਾਂ ਸ਼ਹੀਦੀ ਜੋੜ ਮੇਲਾ, ਤੁਸੀਂ ਹਾਲਾਂਕਿ ਜਿਹੜਾ ਸਵਾਲ ਚੱਕਿਆ ਇਹ ਬਿਲਕੁਲ ਜਾਇਜ਼ ਆ।
ਹੂੰ
ਜਿਹੜੀ ਮਨ ਭਾਵਨਾ ਸ਼ਰਧਾ ਹੁੰਦੀ ਆ, ਦਿਲ ਦੇ ਵਿੱਚ ਹੁੰਦੀ ਆ ਜੀ, ਠੀਕ ਆ ਜੀ। ਜਿਹਨੇ ਜੋ ਦੇਖਣਾ ਉਹਨੇ ਦੇਖਣਾ ਹੀ ਦੇਖਣਾ, ਉਹਨੂੰ ਤੁਸੀਂ ਨਹੀਂ ਰੋਕ ਸਕਦੇ।
ਹੂੰ ਹੂੰ
ਕਿਸੇ ਟਾਈਮ ਫੋਨ ਹੁੰਦਾ ਸੀ ਕਿਸੇ ਕਿਸੇ ਕੋਲੇ, ਅੱਜ ਕੱਲੇ ਕੱਲੇ ਕੋਲੇ ਆ।
ਹੂੰ
ਤੇ ਇੰਸਟਾਗ੍ਰਾਮ ਤੇ ਤੁਹਾਡੇ ਤੋਂ ਵੀ ਲੁਕਿਆ ਹੋਇਆ ਕੁਛ, ਮੇਰੇ ਤੋਂ ਵੀ ਲੁਕਿਆ ਹੋਇਆ। ਕਈ ਵਾਰੀ ਸਾਨੂੰ ਜੇ ਆਪਾਂ ਫੈਮਿਲੀ 'ਚ ਬੈਠੇ ਆ ਤਾਂ ਅਸੀਂ ਇੰਸਟਾਗ੍ਰਾਮ ਖੋਲਣ ਲੱਗੇ ਇੱਕਦਮ ਬੰਦ ਕਰ ਦਿੰਦੇ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਵਿੱਚ ਆ ਕੀ ਜਾਣਾ, ਠੀਕ ਹੈ ਜੀ।
ਹੂੰ
ਸੋ ਇਹ ਤਾਂ ਕੋਈ ਕਾਨੂੰਨ ਨਹੀਂ ਬਣਿਆ। ਇਹ ਤੁਸੀਂ ਕੁਐਸਚਨ ਸਾਨੂੰ ਤਾਂ ਕਰ ਸਕਦੇ ਹੋ ਵੀ ਜੇ ਸਾਡੀ ਫਿਲਮ ਦੇ ਵਿੱਚ ਕੁਝ ਗਲਤ ਦਿਖਾਇਆ ਹੋਵੇ ਜਾਂ ਕੁਝ ਵੀ, ਜਾਂ ਕੁੜੀਆਂ ਨੂੰ ਮਾੜਾ ਚੰਗਾ ਬੋਲਿਆ ਹੋ ਗਿਆ ਹੋਵੇ ਜਾਂ ਕੁਝ ਹੋਰ ਦਿਖਾਇਆ ਹੋਵੇ, ਹਨਾ। ਬਟ ਅਸੀਂ ਇੱਕ ਵੱਖਰਾ concept ਲੈ ਕੇ ਆ ਰਹੇ ਹਾਂ।
ਹੂੰ
ਹੁਣ ਇਸ ਹਿਸਾਬ ਨਾਲ ਤਾਂ ਬਹੁਤ ਚੀਜ਼ਾਂ ਹੋ ਜਾਣਗੀਆਂ ਜੀ, ਇੰਸਟਾਗ੍ਰਾਮ ਤੇ ਬਹੁਤ ਕੁਝ ਚੱਲਦਾ, ਜਿਹਨੇ ਦੇਖਣਾ ਦੇਖ ਹੀ ਲੈਣਾ, ਜਿਹਨੇ ਨਹੀਂ ਦੇਖਣਾ ਉਹਦੀ ਬਿਰਤੀ ਲੱਗੀ ਆ ਪਰਮਾਤਮਾ ਦੇ ਵਿੱਚ, ਤੇ ਜਿਹਦੀ ਬਿਰਤੀ ਲੱਗੀ ਆ ਤੇ ਉਹ ਆਪਣੇ ਆਪ ਦੇ ਵਿੱਚ ਮਸਤ ਮੌਲਾ।
ਨਹੀਂ, ਫੇਰ ਵੀ ਥੋੜਾ ਬਹੁਤਾ ਫਰਕ ਪੈ ਸਕਦਾ।
ਫਰਕ ਤਾਂ ਦੇਖੋ ਜੀ, ਸ਼ਹੀਦੀ ਦਿਹਾੜੇ ਚੱਲਦੇ ਨੇ, ਚਾਹੇ ਉਹ ਸ਼ਹੀਦੀ ਦਿਹਾੜੇ ਹੋਣ ਚਾਹੇ ਇਹ ਤਿਉਹਾਰ ਹੋਣ, ਦੀਵਾਲੀ ਹੋ ਗਿਆ, ਨਵਾਂ ਸਾਲ, ਫਰਕ ਪੈ ਜਾਂਦਾ ਜੀ ਤਿਉਹਾਰਾਂ ਦਾ ਵੀ।
ਹੂੰ ਹੂੰ ਹੂੰ
ਪਰ ਪ੍ਰੋਡਿਊਸਰ ਸਾਹਿਬ ਨੇ ਦੇਖਣਾ, ਕਿਉਂਕਿ ਅਸੀਂ ਐਕਟ ਕਰ ਦਿੱਤਾ, ਪ੍ਰੋਡਿਊਸਰ ਸਾਹਿਬ ਨੇ ਦੇਖਣਾ ਮੇਰੇ ਲਈ ਰਾਈਟ ਟਾਈਮ ਕੀ ਆ ਰਿਲੀਜ਼ ਕਰਨ ਦਾ।
ਹੂੰ
ਹਨਾ ਜੀ। ਐਕਟਰ ਨੇ ਕੰਮ ਕਰ ਦਿੱਤਾ, ਅਸੀਂ ਇਮਾਨਦਾਰੀ ਨਾਲ ਆਪਣਾ ਕਰੈਕਟਰ ਨਿਭਾ ਦਿੱਤਾ। ਮੁੜ ਕੇ ਸਾਰਾ ਜਿਹੜੀ ਵਾਂਗਡੋਰ ਹੁੰਦੀ ਆ ਫਿਲਮ ਰਿਲੀਜ਼ ਕਰਨ ਦੀ, ਉਹ ਆਪਣਾ ਡਾਇਰੈਕਟਰ ਸਾਹਿਬ ਤੇ ਪ੍ਰੋਡਿਊਸਰ ਸਾਹਿਬ ਦੋਨਾਂ ਦੇ ਵਿੱਚ ਹੁੰਦੀ ਹੈ, ਕਿਉਂਕਿ ਰੀੜ੍ਹ ਦੀ ਹੱਡੀ ਇਹੀ ਹੁੰਦੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਆਪਣਾ ਰਾਈਟ ਟਾਈਮ ਦੇਖਣਾ ਹੁੰਦਾ ਜੀ ਕਿ ਕਦੋਂ ਆਪਾਂ ਇਹਨੂੰ ਫਿਲਮ ਨੂੰ ਰਿਲੀਜ਼ ਕਰੀਏ ਤੇ ਕਦੋਂ ਬੈਸਟ ਸਾਨੂੰ ਇਨਪੁਟ ਮਿਲ ਸਕਦੀ ਹੈ।
ਹਾਂ, ਤੇ ਬਾਕੀ
ਐਕਚੁਅਲੀ ਹੁਣ ਅੱਜ ਦੀ ਡੇਟ 'ਚ ਜਿੱਦਾਂ ਭਾਜੀ ਨੇ ਕਿਹਾ ਹੈਗਾ ਕਿ OTT platform ਹੈ, ਤੁਹਾਡੇ ਕੋਲ ਵੀ ਮੋਬਾਈਲ ਹੈਗਾ, ਭਾਜੀ ਕੋਲ ਵੀ ਹੈਗਾ, ਜਿੰਨੇ ਅਸੀਂ ਬੰਦੇ ਬੈਠੇ ਹਾਂ ਸਾਰੇ ਕੋਲ ਮੋਬਾਈਲ ਹੈ ਤੇ ਸਾਰੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਨੇ। ਤੇ ਚੌਪਾਲ ਕੋਈ ਅੱਜ ਦੀ ਡੇਟ ਦੇ ਵਿੱਚ ਕੋਈ ਇਦਾਂ ਦਾ ਪਲੇਟਫਾਰਮ ਤਾਂ ਹੈ ਨਹੀਂ ਜਿਹੜਾ ਕਿ ਅਣਦੇਖਾ ਹੋਵੇ।
ਬਾਕੀ ਇੱਕ ਗੱਲ ਹੋਰ ਹੈ ਜੀ, ਦੇਖੋ ਚੰਗੀਆਂ ਮਾੜੀਆਂ ਚੀਜ਼ਾਂ ਸਾਰੇ ਪਾਸੇ ਹੀ ਨੇ, ਹਨਾ।
ਹੂੰ
ਜਿਵੇਂ ਬਹੁਤ ਚੀਜ਼ਾਂ ਚੱਲਦੀਆਂ ਵੀ ਉਹ ਕੌਮ ਦੇ ਲੋਕ ਮਾੜੇ ਨੇ, ਇਹ ਕੌਮ ਦੇ ਲੋਕ ਮਾੜੇ ਨੇ। ਚੰਗੇ ਮਾੜੇ ਲੋਕ ਸਾਰੇ ਪਾਸੇ ਹੀ ਨੇ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਵੀ ਇਕੱਲੀ ਇੱਕੋ ਹੀ ਕੌਮ ਚੰਗੀ ਆ ਜਾਂ ਇੱਕੋ ਹੀ ਕੌਮ ਮਾੜੀ ਆ, ਨਹੀਂ ਕਹਿ ਸਕਦੇ।
ਹੂੰ
ਸਿਰਫ ਫਰਕ ਹੀ ਆ ਵੀ ਉਹ 'ਚ ਲੋਕ ਬਿਆਨ ਕਿਹੋ ਜਿਹਾ ਦਿੰਦੇ ਨੇ ਤੇ ਸਾਹਮਣੇ ਵਾਲੇ ਉਹ ਤੇ ਰਿਐਕਟ ਕੀ ਕਰਦੇ ਨੇ।
ਹੂੰ ਹੂੰ
ਸੋ ਇਸੇ ਤਰ੍ਹਾਂ ਸਿਨੇਮਾ ਜੀ, ਸਿਨੇਮੇ ਵਿੱਚ ਵੀ ਮੈਂ ਇਹ ਨਹੀਂ ਕਹਿੰਦਾ ਵੀ ਸਾਰਾ ਕੁਝ ਠੀਕ ਦਿਖਾਇਆ ਜਾ ਰਿਹਾ, ਬਹੁਤ ਕੁਝ ਗਲਤ ਵੀ ਦਿਖਾਇਆ ਜਾ ਰਿਹਾ ਤੇ ਲੋਕ ਉਹਨੂੰ ਐਕਸੈਪਟ ਵੀ ਕਰ ਰਹੇ ਆ।
ਹੂੰ
ਹੁਣ ਪਿੱਛੇ ਜੇ ਕਾਫੀ ਫਿਲਮਾਂ ਕੁੜੀਆਂ ਤੇ ਬਣੀਆਂ ਨੇ, ਪਰ ਲੋਕਾਂ ਨੇ ਨਹੀਂ ਉਹਨਾਂ ਨੂੰ ਐਕਸੈਪਟ ਕੀਤਾ, ਹਾਲਾਂਕਿ ਕੁੜੀਆਂ ਦੀ ਚੰਗਿਆਈ ਦਿਖਾਈ ਗਈ ਆ, ਨਹੀਂ ਐਕਸੈਪਟ ਕੀਤਾ।
ਹੂੰ ਹੂੰ।
ਪਿੱਛੇ ਮੋੜ ਫਿਲਮ ਆਈ ਸੀਗੀ, ਉਹਨਾਂ ਨੇ ਬਹੁਤ ਅੱਛਾ ਟਾਈਮ ਵੀ ਦਿੱਤਾ ਉਸ ਸਟੋਰੀ ਨੂੰ ਤੇ ਅੱਛੇ ਤਰੀਕੇ ਨਾਲ ਬਣਾਈ, ਨਹੀਂ ਐਕਸੈਪਟ ਕੀਤੀ ਲੋਕਾਂ ਨੇ।
ਤੇ ਸਾਡੇ ਨਾਲ ਭਾਜੀ ਮੌਜੂਦ ਨੇ Mani Manjinder ਜੀ, ਜਿਹਨੇ ਫਿਲਮ ਡਾਇਰੈਕਟ ਕੀਤੀ ਹੈ।
ਹਾਂ।
ਤੇ ਭਾਜੀ, ਫਿਲਮ ਬਾਰੇ ਫਿਰ ਕੀ ਕਹਿਣਾ ਚਾਹੁੰਦੇ ਹੋ? ਲਿਖੀ ਵੀ ਇਹਨਾਂ ਨੇ ਹੈ।
ਬਸ ਵੀਰੇ ਇਹੀ ਕਹਿਣਾ ਕਿ ਬੜੀ ਮਿਹਨਤ ਨਾਲ ਬਣਾਈ ਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਆ। ਫਿਲਮ ਬਣਾਉਣਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇੱਕ ਬੰਦੇ ਦਾ ਕੰਮ ਨਹੀਂ, ਇਹ ਟੀਮ ਵਰਕ ਆ, ਜੁਆਇੰਟ ਹੈ ਨਾ। ਅਗਰ ਸਾਰਿਆਂ ਦੇ ਉਹ ਸੇਮ ਐਫਰਟ ਆ, ਐਨਰਜੀ ਆ ਸੇਮ ਉਨੇ, ਜਿੰਨਾ ਤੁਹਾਨੂੰ ਚਾਅ, ਬਾਕੀ ਤੁਹਾਡੇ ਨਾਲ ਦਿਆਂ ਨੂੰ ਵੀ ਉਨਾ ਹੀ ਚਾਅ, ਤਾਂ ਫਿਲਮ ਸੋਹਣੀ ਬਣਦੀ ਆ।
ਹੂੰ
ਸੋ ਇਹਦੇ ਵਿੱਚ ਵੀ ਮੈਂ, ਤੁਸੀਂ ਲਾ ਲਓ ਵੀ ਬਲੈਸਡ ਆ ਕਿ ਮੈਨੂੰ ਸਾਰੇ ਹੀ ਉੱਦਾਂ ਦੇ ਮਿਲੇ
ਹੂੰ
ਵੀ ਜਿਨ੍ਹਾਂ ਨੂੰ ਮੇਰੇ ਨਾਲੋਂ ਵੀ ਜ਼ਿਆਦਾ ਚਾਅ ਸੀਗਾ ਇਹ ਫਿਲਮ ਨੂੰ ਬਣਾਉਣ ਦਾ, ਇਹਨੂੰ ਸਿਰੇ ਚਾੜ੍ਹਨ ਦਾ। ਸ਼ਾਇਦ ਤਾਂ ਹੀ ਅਸੀਂ 10 ਕੁ ਦਿਨਾਂ 'ਚ ਫਿਲਮ ਬਣਾਤੀ।
ਇੰਨੀ ਘੱਟ ਉਮਰ ਦੇ ਡਾਇਰੈਕਟਰ, ਤੁਸੀਂ ਕਿੰਨੀਆਂ ਫਿਲਮਾਂ ਕਰ ਚੁੱਕੇ ਹੋ ਜੀ?
ਮੈਂ ਵੀਰੇ ਹੁਣ ਤੱਕ ਲਿਖਦਾ ਸੀ ਪਹਿਲਾਂ, ਮੈਂ ਟੈਲੀਵਿਜ਼ਨ ਫਿਲਮ ਲਿਖੀ ਆ ਤੇ ਉਸ ਤੋਂ ਬਾਅਦ 'ਚ ਮੈਂ ਕੀਤੀ ਜੇ ਤੇਰੇ ਨਾਲ ਪਿਆਰ ਨਾ ਹੁੰਦਾ।
ਟੈਲੀਵਿਜ਼ਨ। ਅੱਛਾ ਜੀ।
ਤੇ ਸਾਡੇ Ritesh Kumar Narula ਜੀ ਨੇ ਦਿੱਲੀ ਤੋਂ, Saturn promoters indie global music, ਉਹਨਾਂ ਨੇ ਮੌਕਾ ਦਿੱਤਾ ਤੇ ਉਹ ਫਿਲਮ ਮੇਰੀ ਐਜ਼ ਏ ਪਹਿਲੀ ਸੀ ਰਾਈਟਰ ਡਾਇਰੈਕਟਰ।
ਹੂੰ
ਸੋ ਫਿਰ ਉਹਨਾਂ ਦੇ ਨਾਲ ਇੱਕ ਵਧੀਆ ਬੌਂਡ ਬਣ ਗਿਆ, ਟੀਮ ਬਣ ਗਈ ਇੱਕ ਅੱਛੀ, ਹੈ ਨਾ। ਉਹ ਬਹੁਤ ਸਿਨੇਮਾ ਲਵਰ ਨੇ, ਬੜੇ ਪੋਜ਼ੀਟਿਵ ਬੰਦੇ ਨੇ ਉਹ। ਤੇ ਉਹਨਾਂ ਦੀ ਟੀਮ ਦੇ ਵਿੱਚ Vishi Oberoi ਜੀ ਆ ਸਾਡੇ ਕੋ ਪ੍ਰੋਡਿਊਸਰ ਵੀ ਆ, ਐਕਟਰ ਵੀ ਬਹੁਤ ਘੈਂਟ ਨੇ ਫਿਲਮ ਦੇ ਵਿੱਚ ਉਹ। ਤੇ ਸੋ ਇੱਕ ਟੀਮ ਬਣ ਗਈ, ਉਸੇ ਵਿੱਚੋਂ ਹੀ, ਉਸੇ ਪਿਆਰ ਚੋਂ, ਉਸ ਟੀਮ ਚੋਂ ਹੀ ਦੂਜੀ ਫਿਲਮ ਨਿਕਲੀ ਹੈ ਐਜ਼ ਏ ਰਾਈਟਰ ਡਾਇਰੈਕਟਰ, Chida Vichara Ki Kare, ਜਿਹੜੀ ਆ ਚੁੱਕੀ ਚੌਪਾਲ ਤੇ।
ਹੂੰ
ਤੇ ਲੋਕਾਂ ਨੂੰ ਅਪੀਲ ਆ ਵੀ ਲੋਕ ਵੱਧ ਤੋਂ ਵੱਧ ਦੇਖੋ ਇਸ ਫਿਲਮ ਨੂੰ।
ਬਾਕੀ ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹੀ ਅਪੀਲ ਹੈ ਜੀ ਵੀ ਫਿਲਮ ਨੂੰ ਦੇਖੋ, ਚੌਪਾਲ ਤੇ ਦੇਖੋ, ਪਾਇਰੇਟਡ ਜਿਹੜਾ ਹੈਗਾ ਪ੍ਰਿੰਟ ਨਾ ਦੇਖੋ, ਕਿਉਂਕਿ ਨਾ ਉਹ ਤੁਹਾਨੂੰ ਦੇਖਣ ਦਾ ਮਜ਼ਾ ਆਉਣਾ ਉਹ 'ਚ, ਨਾ ਸਕਰੀਨ ਵਧੀਆ, ਨਾ ਸਾਊਂਡ ਵਧੀਆ ਨਾ, ਤੇ ਕੋਈ ਬਹੁਤ ਜ਼ਿਆਦਾ ਮਹਿੰਗੀ ਸਬਸਕ੍ਰਿਪਸ਼ਨ ਨਹੀਂ ਹੈਗੀ ਚੌਪਾਲ ਦੀ। ਚੌਪਾਲ ਦੀ ਸਬਸਕ੍ਰਿਪਸ਼ਨ ਲਓ, ਉਹਦੇ ਤੇ ਦੇਖੋ ਐਂਡ ਚੰਗਾ ਮਾੜਾ ਜੋ ਵੀ ਤੁਹਾਨੂੰ ਲੱਗਦਾ ਫਿਲਮ ਦੇਖ ਕੇ ਦੱਸੋ ਜ਼ਰੂਰ। ਤੁਹਾਡੇ ਦੱਸਣ ਤੋਂ ਪਹਿਲਾਂ ਹੀ ਸਾਡੇ ਸਿਰ ਮੱਥੇ ਆ ਉਹ, ਅਸੀਂ ਕਬੂਲ ਕਰਦੇ ਹਾਂ। ਤੁਸੀਂ ਮਾੜਾ ਬੋਲੋਗੇ ਤਾਂ ਵੀ ਕਬੂਲ ਕਰਦੇ ਹਾਂ, ਚੰਗਾ ਬੋਲੋਗੇ ਤਾਂ ਵੀ ਕਬੂਲ ਕਰਦੇ ਹਾਂ। ਉਹ ਚੀਜ਼ ਸਾਨੂੰ ਨਿਖਾਰੂਗੀ ਜਦੋਂ ਤੁਸੀਂ ਵੱਧ ਤੋਂ ਵੱਧ ਸਾਨੂੰ ਸਾਡੀ ਫਿਲਮ ਬਾਰੇ ਦੱਸੋਗੇ, ਹੈ ਨਾ। ਤੇ ਸ਼ਾਇਦ ਜੋ ਇਸ ਵਾਰੀ ਗਲਤੀਆਂ ਹੋਈਆਂ ਉਹ ਅਗਲੀ ਵਾਰੀ ਨਾ ਹੋਣ, ਐਂਡ ਜੋ ਇਸ ਵਾਰੀ ਚੰਗਾ ਹੋਇਆ ਉਹ ਅਗਲੀ ਵਾਰੀ ਡਬਲ ਚੰਗਾ ਹੋ ਜੇ। ਸੋ ਫਿਲਮ ਬਾਰੇ ਗੱਲ ਜ਼ਰੂਰ ਕਰੋ, ਦੇਖੋ ਵੀ ਤੇ ਗੱਲ ਵੀ ਕਰੋ। Thank you.
ਤੇ ਮੈਂ ਵੀ ਤੁਹਾਡਾ ਸਾਰਿਆਂ ਧੰਨਵਾਦ ਕਰਦਾ ਜੀ। ਤੇ ਮੈਂ ਸਾਰੀ ਜਿਹੜੀ ਆਪਣੀ ਕਾਸਟ ਦਾ ਤੇ ਸਾਡੇ ਡਾਇਰੈਕਟਰ ਫਿਲਮ ਦੇ ਚਿੜਾ ਵਿਚਾਰਾ ਕੀ ਕਰੇ Mani Manjinder ਜੀ, ਤੇ ਲਿਖੀ ਵੀ ਇਹਨਾਂ ਨੇ ਹੈ ਤੇ ਡਾਇਰੈਕਟ ਵੀ ਇਹਨਾਂ ਨੇ ਕੀਤੀ ਹੈ। 25 ਦਸੰਬਰ ਨੂੰ ਫਿਲਮ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਤੁਸੀਂ ਜ਼ਰੂਰ ਦੇਖਿਓ। ਸਬਸਕ੍ਰਿਪਸ਼ਨ ਲੈ ਲਿਓ ਉਹਦੀ, 150 ਦੀ ਆਉਣਾ। ਹਾਂਜੀ, ਤੇ 150 ਦੀ ਸਬਸਕ੍ਰਿਪਸ਼ਨ ਲੈ ਲਿਓ, ਫਿਲਮ ਦੇਖਿਓ ਜਾ ਕੇ, ਬਹੁਤ ਸੋਹਣੀ ਫਿਲਮ ਹੈ, ਇੱਕ ਥ੍ਰਿਲਰ ਕਮੇਡੀ ਫਿਲਮ ਹੈ ਇਹ, ਤੁਹਾਨੂੰ ਪਸੰਦ ਆਊਗੀ।
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਅਸੀਂ ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਤੇ ਮੇਰੇ ਨਾਲ ਕੈਮਰਾਮੈਨ CM, ਦੇਖਦੇ ਰਹੋ pendu tv. ਧੰਨਵਾਦ।
Thank you ਜੀ, ਸਤਿ ਸ੍ਰੀ ਅਕਾਲ।